ਟੱਪੇ, ਜਿਹੜੇ ਕਿ ਤੁਸੀਂ, ਜੇ ਤੁਸੀਂ ਪਿੰਡ ਦੇ ਹੋ ਤਾਂ ਤੁਹਾਨੂੰ ਪੱਕਾ ਹੀ ਆਉਂਦੇ ਹੋਣੇ। ਤੁਸੀਂ ਆਪਣੀਆਂ ਮਾਮੀਆਂ, ਮਾਸੀਆਂ, ਦਾਦੀਆਂ ਤੋਂ ਸੁਣੇ ਹੋਣੇ। ਮੇਰੀ ਮਾਸੀ ਸਪੈਸ਼ਲੀ ਵੀ ਸੁਣਾਉਂਦੀ ਹੁੰਦੀ ਆ, ਮੈਨੂੰ ਉਹਨਾਂ ਤੋਂ ਹੀ ਸਿੱਖੇ ਨੇ। ਮੇਰਾ ਲੋਕ ਬੋਲੀਆਂ ਦਾ ਪੇਜ ਵੀ ਹੈ, ਉਹਦੇ ਤੇ ਮੇਰਾ ਸਾਰਾ ਮੈਂਸ਼ਨ ਹੈ। ਤੇ ਅੱਜ ਮੈਂ ਤੁਹਾਨੂੰ ਸੁਣਾਉਣੀ ਆ ਰਵਾਇਤੀ ਟੱਪੇ। ਚੁੱਲ੍ਹਾ ਮਘਦਾ ਰਹੇ ਸਦਾ ਵੀਰ ਦਾ ਨੀ, ਚੁੱਲ੍ਹਾ ਮਘਦਾ, ਚੁੱਲ੍ਹਾ ਮਘਦਾ ਰਹੇ ਸਦਾ ਵੀਰ ਦਾ ਨੀ, ਪਿੰਡ ਪੇਕਿਆਂ ਦਾ, ਪਿੰਡ ਪੇਕਿਆਂ ਦਾ ਸੋਹਣਾ ਸੋਹਣਾ ਲੱਗਦਾ ਨੀ, ਪਿੰਡ ਪੇਕਿਆਂ ਦਾ, ਪਿੰਡ ਪੇਕਿਆਂ ਦੇ ਜੀ ਬੜਾ ਲੱਗਦਾ ਨੀ, ਪਿੰਡ ਪੇਕਿਆਂ ਦੇ। ਆਉਂਦੀ ਕੁੜੀਏ ਭਰ ਬੱਠਲਾਂ ਵਿੱਚ ਦਾਣੇ ਦਾਣਾ, ਮਾਏ ਨੀ ਸਾਨੂੰ ਤਰਸੇਂਗੀ, ਅਸੀਂ ਸਾਉਣ ਦਾ ਬੱਦਲ ਬਣ ਜਾਣਾ, ਮਾਏ ਨੀ ਸਾਨੂੰ ਤਰਸੇਂਗੀ। ਉੜਦੀ ਬਾੜ ਦੇ ਚਾਫੇ ਨੀ ਵੀਰ ਭਰਜਾਈਆਂ ਦੇ, ਜੱਗ ਜਿਉਣ ਧੀਆਂ ਦੇ ਮਾਪੇ ਨੀ ਵੀਰ ਭਰਜਾਈਆਂ ਦੇ। ਸੱਚ ਦੇ ਵਜਨ ਵਿੱਚ ਫੀਤਾ ਵੇ, ਸੱਚੋ ਸੱਚ ਦੱਸੀਂ ਵੀਰਨਾ, ਕਿਹੜੀ ਗੱਲ ਤੋਂ ਸੰਧਾਰਾ ਬੰਦ ਕੀਤਾ ਵੇ, ਇਹ ਗੱਲ ਦੱਸੀਂ ਵੀਰਨਾ। ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪੇੜਾ ਨੀ, ਅਸਾਂ ਕਿਹੜਾ ਨਿੱਤ ਆਉਣਾ, ਸਾਡਾ ਵੱਜ ਗਿਆ ਸਬੱਬ ਨਾਲ ਗੇੜਾ ਨੀ, ਅਸਾਂ ਕਿਹੜਾ ਨਿੱਤ ਆਉਣਾ। Thank you. ਨਾ ਲੜ ਸੱਸੇ ਮੇਰੀ ਉਮਰ ਨਿਆਣੀ, ਨਾ ਲੜ ਸੱਸੇ ਮੇਰੀ ਉਮਰ ਨਿਆਣੀ। ਘੜੇ ਉੱਤੇ ਘੜਾ ਨੀ, ਘੜੇ ਦੇ ਵਿੱਚ ਡੋਈ। ਹੁਣ ਲੜ ਸੱਸੇ ਨੀ ਮੈਂ ਤੇਰੇ ਜਿੱਡੀ ਹੋਈ, ਹੁਣ ਲੜ ਸੱਸੇ ਨੀ ਮੈਂ ਤੇਰੇ ਜਿੱਡੀ ਹੋਈ। ਡੱਬੀਆਂ, ਡੱਬੀਆਂ, ਡੱਬੀਆਂ ਨੀ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਨੀ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਨੀ, ਪੀਂਘਾਂ ਝੂਟਦੀ ਨੂੰ ਨਜ਼ਰਾਂ। ਵੇ, ਸੀਟੀ ਮਾਰ ਤੂੰ ਚੁਬਾਰਾ ਤੇਰਾ ਭੁੱਲ ਗਈ ਵੇ।
ਸ਼ੀਸ਼ੇ ਵਾਂਗੂ ਚਮਕੇ ਮੁੰਡਿਆ, ਕੀ ਨਾਂ ਦੱਸਦੇ ਤੇਰਾ ਨੀ, ਦੰਦ ਕੋਟੀਆਂ ਬੁੱਲ੍ਹ ਪਤਾਸੇ, ਗੋਲ ਮੋਲ ਜਿਹਾ ਚਿਹਰਾ, ਤੇਰੇ ਮੁਖੜੇ ਤੇ ਡੋਲ ਗਿਆ ਦਿਲ ਮੇਰਾ, ਤੇਰੇ ਮੁਖੜੇ ਤੇ ਡੋਲ ਗਿਆ ਦਿਲ ਮੇਰਾ, ਤੇਰੇ ਮੁਖੜੇ ਤੇ।
ਹੋ ਗਿਆ, ਇੱਧਰ ਕੋਠਾ, ਉੱਧਰ ਕੋਠਾ, ਗੱਭੇ ਕੋਠਾ ਚੋ ਗਿਆ। ਸੱਸ ਗਈ ਬਾਜ਼ਾਰ, ਸਹੁਰਾ ਰੋ ਪਿਆ, ਸੱਸ ਗਈ ਬਾਜ਼ਾਰ, ਸਹੁਰਾ ਰੋ ਪਿਆ।
ਆਣ ਦਾ ਪਟਿਆਲੇ।